ਇਹਨਾਂ ਜੀ ਜਿਹੜਾ ਹਰਿਆਣੇ ਨੂੰ ਆਪਣਾ ਚੰਡੀਗੜ੍ਹ ਦੇ ਵਿੱਚ ਦਸ ਏਕੜ ਜ਼ਮੀਨ ਦਿੱਤੀ ਹੈ ਸੈਕਟਰੀਏਟ ਬਣਾਉਣ ਨੂੰ, ਉਹਦੇ ਖਿਲਾਫ ਖਿਲਾਫ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਇਹਨਾਂ ਦੇ ਬਿਲਕੁਲ ਹੀ ਜਿਹੜੇ ਲੀਡਰ ਨੇ ਇਹਨਾਂ ਦੇ ਜ਼ਮੀਰ ਮਰ ਚੁੱਕੇ ਨੇ। ਇਹਨਾਂ ਦੀ ਇਹ ਹਾਲਤ ਹੋ ਗਈ ਵੀ ਕੋਈ ਵੀ ਚੀਜ਼ ਜਿਹੜੀ ਪੰਜਾਬ ਦੀ ਹੈ ਕਲੇਮ ਕਰਨੀ ਹੈ, ਉਹ ਤਾਂ ਕੀ ਕਰਨੀ ਹੈ, ਉਲਟਾ ਹਰਿਆਣੇ ਨਾਲ ਜਿਵੇਂ ਦੋ ਭਰਾਵਾਂ ਦੇ ਵਿੱਚ ਲੜਾਈ ਪਵਾਉਣ ਨੂੰ ਸੈਂਟਰ ਦੀ ਜਿਹੜੀ ਸਾਜ਼ਿਸ਼ ਹੈ ਉਹਨੂੰ ਪੂਰ ਚੜਾ ਰਹੇ ਨੇ। ਜਸੋ ਚੰਡੀਗੜ੍ਹ ਸਾਰਾ ਪੰਜਾਬ ਦਾ, ਤੁਸੀਂ ਸੈਕਟਰੀਏਟ ਲਈ ਜ਼ਮੀਨ ਅੱਡ ਕਿਉਂ ਮੰਗ ਰਹੇ ਹੋ? ਤੁਸੀਂ ਸਾਰਾ ਪੰਜਾਬ ਲਈ ਸਾਰਾ ਚੰਡੀਗੜ੍ਹ ਮੰਗੋ ਵੀ ਇਹ। ਤੇ ਹਰਿਆਣੇ ਲਈ ਵੀ, ਹਰਿਆਣੇ ਨੇ ਹੁਣ ਨਵਾਂ ਸੈਕਟਰੀਏਟ ਬਣਾਉਣਾ, ਉਹ ਕਿਉਂ ਨਹੀਂ ਆਪਦੀ ਧਰਤੀ ਤੇ ਜਿੱਥੇ ਵਿਚਾਲੇ ਜਗ੍ਹਾ ਮਿਲੇ ਉੱਥੇ ਬਣਾਉਣ, ਤਾਂ ਕਿ ਸਾਰਿਆਂ ਨੂੰ ਸਹੂਲਤ ਹੋਵੇ। ਹੁਣ ਹਾਈ ਕੋਰਟ ਵੀ ਤੇ ਸੈਕਟਰੀਏਟ ਵੀ ਇੰਨੀ ਦੂਰ ਹੈਗਾ ਜਿਹੜਾ ਉਹਨਾਂ ਨੂੰ ਆਉਣਾ ਪੈਂਦਾ ਹੈ ਚੰਡੀਗੜ੍ਹ ਸਪੈਸ਼ਲ। ਜੇ ਆਪਾਂ ਦੇਖੀਏ ਵੀ ਉਹਨਾਂ ਲਈ ਵੀ ਇੱਕ ਵਿਪਤਾ ਹੈ ਤੇ ਪੰਜਾਬ ਨੂੰ ਵੀ ਆਪਣੀ ਕਹਿ ਲਓ ਰਾਜਧਾਨੀ ਨਹੀਂ ਮਿਲੀ। ਦੋਏ ਸਟੇਟਾਂ ਸਫਰ ਕਰ ਰਹੀਆਂ ਨੇ, ਪਰ ਇਹਨਾਂ ਨੇ ਆਪਣੀਆਂ ਵੋਟਾਂ ਲਈ ਲੋਕਾਂ ਦੇ ਉੱਤੇ ਵਜਨ ਪਾ ਕੇ ਰੱਖਣਾ।
ਹਰਿਆਣੇ ਦੇ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਸਾਡਾ ਅਧਿਕਾਰ ਆ ਚੰਡੀਗੜ੍ਹ।
ਇਸ ਤਰ੍ਹਾਂ ਕਿਉਂ ਕਰਦੀਆਂ ਨੇ?
ਮੈਂ ਕਹਿੰਦਾ ਜੀ ਜੇ ਉਹਨਾਂ ਦਾ ਅਧਿਕਾਰ ਹੈ ਉਹਨਾਂ ਨੂੰ ਦੇ ਦਿਓ, ਪਰ ਜਿਹਦਾ ਹੱਕ ਹੈ ਉਹਨੂੰ ਚੀਜ਼ ਦੇ ਦਿਓ। ਲੜਾਈ ਪਵਾਉਣ ਲਈ ਜਿਵੇਂ ਕਹਿੰਦੇ ਹੁੰਦੇ ਨੇ ਅੱਗੇ ਭੇਲੀ ਸਿੱਟ ਕੇ ਤਮਾਸ਼ਾ ਨਾ ਦੇਖੋ, ਵੀ ਜਿਹੜੀ ਪ੍ਰੋਬਲਮ ਹੈ ਇਹਨੂੰ ਸੋਲਵ ਕਰਿਆ ਜਾਣਾ ਚਾਹੀਦਾ। ਚੰਡੀਗੜ੍ਹ ਦਾ ਹੱਕ ਹਰਿਆਣੇ ਦਾ ਨਹੀਂ ਹੈਗਾ, ਕਿਉਂਕਿ ਉਦੋਂ ਇਹ ਗੱਲ ਹੋਈ ਸੀ ਵੀ ਇਹ ਟੈਂਪਰੇਰੀ ਇੱਕ ਗੱਲ ਕਰੀ ਜਾ ਰਹੀ ਹੈ। ਇਹ ਇੱਕ ਲੜਾਈ ਵਧਾਉਣ ਨੂੰ ਲੀਡਰਾਂ ਦੇ ਬਿਆਨ ਨੇ ਵੀ ਸਾਡਾ ਹੱਕ ਹੈ, ਫਲਾਣੇ ਦਾ ਹੱਕ ਹੈ, ਜਿਹੜਾ ਵੈਸੇ ਬੇਸਿਕਲੀ ਪੰਜਾਬ ਦਾ ਹੱਕ ਹੈ। ਇਹਨੂੰ ਸੋਲਵ ਕਰਿਆ ਜਾਣਾ ਚਾਹੀਦਾ। ਪਾਣੀਆਂ ਦੇ ਮੁੱਦੇ ਵੀ ਸੋਲਵ ਕਰੇ ਜਾਣੇ ਚਾਹੀਦੇ ਨੇ, ਤਾਂ ਕਿ ਪੰਜਾਬ ਨਾਲ ਜਿਹੜੀ ਹੁਣ ਤੱਕ ਕਹਿ ਲਓ ਇਹਨਾਂ ਨੇ ਅਣਦੇਖਾ ਕਰਦੇ ਰਹੇ ਨੇ ਸਾਡੇ ਹੱਕਾਂ ਨੂੰ, ਇਹਦੇ ਤੇ ਪਹਿਰਾ ਦੇਣ ਦੀ ਗੱਲ ਹੈ।
ਪਹਿਲਾਂ ਪੰਜਾਬ ਯੂਨੀਵਰਸਿਟੀ ਤੇ ਆਪਣਾ ਹੱਕ ਜਤਾ ਰਹੇ ਸੀ ਤੇ ਹੁਣ ਵੱਖਰੀ ਵਿਧਾਨ ਸਭਾ ਨੂੰ ਕਿਵੇਂ ਵਾਚ ਕਰਦੇ ਹੋ, ਦਿਨੋਂ ਦਿਨ ਜਿਹੜਾ ਕੇਂਦਰ ਦੀ ਦਖਲਅੰਦਾਜ਼ੀ ਹੈ?
ਇਹ ਤਾਂ ਜੀ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਸੈਂਟਰ ਦੀ ਟਿਊਨ ਤੇ ਚੀਫ ਮਿਨਿਸਟਰ ਡਾਂਸ ਕਰਦੇ ਨੇ, ਜਿਹੜੀ ਕੁਛ ਪਿੱਛੇ ਉਹਨਾਂ ਦਾ ਕਹਿਣਾ ਉਵੇਂ ਹੀ ਚੱਲਦੇ ਨੇ। ਹਾਲਾਂਕਿ ਜਿੰਨਾ ਵੀ ਇਹ ਪੰਜਾਬ ਦਾ ਹੱਕ ਜਿੰਨੇ ਸੀਗੇ, ਇਹ ਇਹਨਾਂ ਨੇ ਹੌਲੀ ਹੌਲੀ ਸਾਰੇ ਖਾਦੇ ਨੇ। ਚੁਰਾਸੀ ਚ ਕਹਿ ਲਓ ਪੰਜਾਬ ਨੂੰ ਇੱਕ ਡਿਸਟਰਬਡ ਸਟੇਟ ਡਿਕਲੇਅਰ ਕਰਤਾ ਸੀ, ਉਹਦੇ ਤੋਂ ਬਾਅਦ ਚ ਇਹਨਾਂ ਨੇ ਪੰਜਾਬ ਨੂੰ ਰੈਗੂਲਾਈਜ਼ ਕਰਿਆ ਹੀ ਨਹੀਂ। ਉਵੇਂ ਹੀ ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਦਾਬਾ, ਉਵੇਂ ਹੀ ਪੁਲਿਸ ਪ੍ਰਸ਼ਾਸਨ ਦੇ ਦਬਾਅ ਨਾਲ ਹੋਰਾਂ ਨੂੰ ਡਰਾ ਕੇ ਆਪਦੀਆਂ ਜਿਹੜੇ ਪੂਰੇ ਕਰਦੇ ਨੇ।
ਦੇਖੋ, ਅਸੀਂ ਤਾਂ ਆਪਣਾ ਰੋਸ ਵਿਰੋਧ ਉਹਨਾਂ ਨੂੰ ਜ਼ਾਹਰ ਕਰ ਰਹੇ ਹਾਂ। ਜੇ ਆਪਾਂ ਅਸੀਂ ਸੜਕਾਂ ਮੱਲਦੇ ਹਾਂ ਤਾਂ ਲੋਕਾਂ ਨੂੰ ਤਕਲੀਫ ਹੁੰਦੀ ਹੈ, ਜੇ ਕੋਈ ਹੋਰ ਕਾਰਵਾਈ ਵੀ ਕਰਦੇ ਹਾਂ ਉਹਦੇ ਤੇ ਵੀ ਅਸੀਂ ਮੈਮੋਰੈਂਡਮਸ ਸਾਰਿਆਂ ਨੂੰ ਭੇਜ ਰਹੇ ਹਾਂ, ਜਿਹਦੇ ਵਿੱਚ ਚੀਫ ਮਿਨਿਸਟਰ ਨੂੰ, ਗਵਰਨਰ ਨੂੰ, ਤੇ ਜੇ ਹੋ ਸਕਿਆ ਕੋਰਟ 'ਚ ਸਲਾਹ ਲੈ ਕੇ ਵਕੀਲਾਂ ਦੀ ਅਸੀਂ ਕੋਰਟ 'ਚ ਵੀ ਜਾਵਾਂਗੇ।
ਜਿਹੜਾ ਜੀ ਚੰਡੀਗੜ੍ਹ ਹੈ, ਇਹਦੇ ਉੱਤੇ ਹਮੇਸ਼ਾ ਹੀ ਪੰਜਾਬ ਦਾ ਹੱਕ ਰਿਹਾ। ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ ਸੀ, ਪਰ ਇਹ ਬੜੀਆਂ ਕੋਝੀਆਂ ਸਾਜ਼ਿਸ਼ਾਂ ਤਹਿਤ ਸਰਕਾਰਾਂ ਹੁਣ ਤੱਕ ਵੀ ਜਦੋਂ ਤੋਂ ਆਜ਼ਾਦੀ ਤੋਂ ਲੈ ਕੇ ਇਹਨਾਂ ਦਾ ਇਹੀ ਰਿਹਾ ਵੀ ਇਹ ਮੁੱਦਾ ਚੋਣਾਂ ਵਾਸਤੇ ਵੀ ਹੋਵੇ, ਕਿਸੇ ਟਾਈਮ ਵੀ ਇਸ ਮੁੱਦੇ ਨੂੰ ਉਠਾਲ ਕੇ ਵੋਟਾਂ ਬਟੋਰਦੇ ਨੇ। ਪੰਜਾਬ ਦੇ ਉੱਤੋਂ ਪੰਜਾਬ ਦਾ ਚੰਡੀਗੜ੍ਹ ਤੋਂ ਹੱਕ ਖਤਮ ਕਰਨਾ ਸਰਕਾਰਾਂ ਚਾਹੁੰਦੀਆਂ।
ਇਹ ਜੀ ਇੱਕ ਪਾਲਿਸੀ ਦੇ ਤਹਿਤ ਇੱਕ ਮੰਨ ਲਓ ਇਹਨਾਂ ਨੂੰ ਹੁਣ ਕੋਈ ਹੋਰ ਮੁੱਦਾ ਨਹੀਂ ਮਿਲਿਆ ਸੀ, ਉਹਦੇ ਤਹਿਤ ਇਹ ਕੰਮ ਇੱਕ ਪਾਲਿਸੀ ਦੇ ਤਹਿਤ ਚੱਲ ਰਿਹਾ, ਕਿਉਂਕਿ ਇਹ ਚਾਹੁੰਦੇ ਨੇ ਵੀ ਲੋਕਾਂ ਦਾ ਇੱਕ ਧਿਆਨ ਡਿਵਰਸੀਫਾਈ ਕਰਿਆ ਜਾਵੇ, ਕਿਉਂਕਿ ਜਿਹੜੇ ਹੁਣ ਇਸ਼ੂਜ਼ ਚੱਲ ਰਹੇ ਨੇ, ਕਰੰਟ ਇਸ਼ੂ ਚੱਲ ਰਹੇ ਨੇ, ਜੋ ਐਡੀ ਬੜੀ ਆਪਣੀ ਸਮੱਸਿਆ ਚੱਲ ਰਹੀ ਹੈ, ਜੋ ਕਿ ਮੰਡੀਆਂ ਦਾ ਦਿੱਕਤ ਹੈ ਜਾਂ ਹੋਰ ਵੀ ਆਪਣੀਆਂ ਜੋ ਸਮੱਸਿਆਵਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਉਹਨਾਂ ਨੂੰ ਇੱਕ ਧਿਆਨ ਭਟਕਾਉਣ ਦਾ ਇਸ਼ੂ ਇਹਨਾਂ ਨੇ ਇੱਕ ਕ੍ਰੀਏਟ ਕਰਿਆ, ਕਿਉਂ ਇਹ ਨਵੇਂ ਨਵੇਂ ਇਸ਼ੂਜ਼ ਕ੍ਰੀਏਟ ਕਰਦੇ ਰਹਿੰਦੇ ਨੇ। ਸਮੇਂ 'ਤੇ ਜਦੋਂ ਇਹਨਾਂ ਨੂੰ ਕੋਈ ਗੱਲ ਨਹੀਂ ਲੱਭਦੀ, ਇਹ ਨਵਾਂ ਇੱਕ ਇਸ਼ੂ ਕ੍ਰੀਏਟ ਕਰ ਦਿੰਦੇ ਨੇ। ਉਹਦੇ ਨਾਲ ਇਹ ਹੁੰਦਾ ਵੀ ਇਹਨਾਂ ਨੇ ਸੈਂਟਰ ਦੇ ਨਾਲ ਮਿਲ ਕੇ ਇੱਕ ਨਵੀਂ ਪਾਲਿਸੀ ਦੇ ਤਹਿਤ ਇੱਕ ਨਵਾਂ ਇਸ਼ੂ ਕ੍ਰੀਏਟ ਕਰਤਾ ਕਿ ਲੋਕਾਂ ਦਾ ਇੱਧਰੋਂ ਧਿਆਨ ਭਟਕਾਇਆ ਜਾਵੇ, ਕਿਉਂਕਿ ਹੁਣ ਬਹੁਤ ਸਾਰੇ ਰੋਸ ਮੁਜ਼ਾਹਰੇ ਹੋ ਰਹੇ ਤੇ ਇੱਧਰ ਬੜੀ ਦਿੱਕਤ ਕ੍ਰੀਏਟ ਹੋਈ ਹੋਈ ਹੈ ਲੋਕਾਂ ਦਾ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ ਨਿਕਲ ਗਏ। ਉਹ ਇਹ ਕਹਿੰਦੇ ਨੇ ਵੀ ਇੱਕ ਨਵੇਂ ਪਾਸੇ ਨੂੰ ਪੰਜਾਬ ਨੂੰ ਲਿਜਾਇਆ ਜਾਵੇ, ਪੰਜਾਬ ਦਾ ਲੋਕਾਂ ਦਾ ਧਿਆਨ ਲਿਜਾਇਆ।